ਲਓ ਵੀ ਦੋਸਤੋ, ਆਪਾਂ ਕਰਦੇ ਆਂ ਅੱਜ ਬੁੜੀਆਂ ਨਾਲ ਨਿੱਕੇ ਨਿੱਕੇ ਕੰਮ ਕਰਾਉਣੇ ਆ ਘਰ ਦੇ। ਇੱਕ ਆ ਪਾਈਪ ਜੀ ਨਹੀਂ ਚੜ੍ਹਦੀ, ਉਹ ਚੜ੍ਹਾਉਣੇ ਆ ਇਹਨਾਂ ਨਾਲ ਕਰਕੇ ਤੱਤਾ ਆਹ। ਤੇ ਖੜ੍ਹ ਜਾ ਇੱਕ ਮਿੰਟ, ਮੈਂ ਤੇਲ ਨਾਲ ਲਬੇੜ ਲਿਆ, ਮੈਂ ਇੱਧਰੋਂ ਇੱਧਰ ਕਰੀ ਤੇਲ ਨਾਲ ਲਬੇੜ ਕੇ ਇਹਨਾਂ ਦਾ ਕਰਕੇ ਦੇਈਏ ਜੁਗਾੜ। ਕਿਤੇ ਚੱਕੜ ਕਰੀ ਜਾਂਦੀ ਆ ਵਿਹੜੇ 'ਚ। ਇਹ 'ਚ ਤੇਲ ਵੀ ਮੈਨੂੰ ਲੱਗਦਾ ਟੈਂਕੀ ਥੋੜ੍ਹੀ ਹੋਊ ਟਰੈਕਟਰ 'ਚ, ਅੱਧੀ ਕੁ ਟੈਂਕੀ ਹੈ। ਐਸੇ ਨੂੰ ਲਾ ਗਿਆ, ਹੈਲੋ।
ਲਿਆਓ, ਇਹਨੂੰ ਵੀ ਲਾ ਲਾਂਗੇ।
ਇਹਨੂੰ ਲਾ, ਇਹਨੂੰ।
ਇਹਨੂੰ ਵੀ ਲਾ ਲਾਂਗੇ।
ਇਹਨੂੰ ਲਾ, ਮੈਂ ਕਰਦਾ ਫਿਰ ਗਰਮ ਇਹਨੂੰ। ਇਹਨੂੰ ਗਰਮ ਕਰਕੇ ਨਾ ਚੜ੍ਹਾਉਣੇ ਇਹਨੂੰ। ਫੜ ਜਾ। ਫੜੀਆਂ ਅੱਗ ਫੜ। ਮੈਂ ਤੈਨੂੰ ਕਰਕੇ ਦਿੰਦਾ ਇਹਦਾ ਪ੍ਰੋਜੈਕਟ ਤਿਆਰ। ਇਹਦਾ ਕਰਦੇ ਆ ਪ੍ਰੋਜੈਕਟ ਤਿਆਰ।
ਆ ਫੂਕਣੀ ਦਾ ਕੀ ਕਰੋ?
ਇਹ ਫੂਕਣੀ ਵਿੱਚ ਫੇਰ ਕੇ ਇਹਨੂੰ ਚੌੜੀ ਕਰਾਂਗੇ। ਅਰੇ ਐਂ ਫੇਰ ਕੇ ਇਹਨੂੰ। ਇਹਨੂੰ ਹੋਣੀ ਨਹੀਂ, ਮੈਨੂੰ ਤਾਂ ਲੱਗਦਾ ਹੈ। ਅੱਛਾ, ਫੂਕਣੀ ਨੂੰ ਗਰਮ ਕਰਨ ਦੇ। ਇਹਨੂੰ ਗਰਮ ਕਰਕੇ ਨਾ ਇਹਦੇ ਵਿੱਚ ਲੰਘਾ ਕੇ ਫੇਰ ਉੱਤੇ ਚੜ੍ਹੂ ਇਹ। ਊਂ ਨਹੀਂ ਚੜ੍ਹਦੀ ਇਹ। ਅੱਗ ਇੱਧਰ ਰੱਖ ਮਾੜੀ ਜਿਹੀ। ਇੱਧਰ ਕਾਲਸ ਚੜ੍ਹੂ। ਇਹ ਵੀ ਨਿੱਕੇ ਨਿੱਕੇ ਕੰਮ ਜ਼ਿੰਦਗੀ ਦਾ ਹਿੱਸਾ ਨੇ। ਸਾਰੇ ਕੰਮ ਕਰਾਉਣੇ ਪੈਂਦੇ ਆ ਨਾਲ। ਖੜ੍ਹ ਜਾ ਇੱਕ ਮਿੰਟ। ਹੁਣ ਦੇਖੀਂ ਚੜ੍ਹਾ ਕੇ ਤੂੰ।
ਬਸ ਇੰਨੀ ਕੁ ਚੜ੍ਹ ਜੇ ਲੋਟ ਆ।
ਖੜ੍ਹ ਜਾ। ਚੜ੍ਹਾ ਤਾਂ ਦੇਵਾਂਗੇ, ਥੋੜ੍ਹੀ ਚੜ੍ਹੂ ਔਖੀ ਜਿਹੀ।
ਜੇ ਚੜ੍ਹ ਜੇ ਤਾਂ ਲੋਟ ਆ।
ਚੜ੍ਹ ਤਾਂ ਜਾਊਗੀ। ਮੁਸ਼ਕਲ ਹੈ। ਖੜ੍ਹ ਜਾ। ਉਹ ਖੜੀ ਮਾੜੀ ਜਿਹੀ ਇਹਨੂੰ ਹੋਰ ਅੱਗ ਤੇ। ਕਹੀ ਜਿਹੀ ਕਿੱਥੇ ਪਈ ਆ ਉਹ?
ਉਹ ਪਈ ਆ।
ਇਹਨੂੰ ਕਹੀ ਦੇ ਬਾਹੇ ਤੇ ਚੜ੍ਹਾ ਕੇ ਨਾ, ਫੇਰ ਸਿੱਧੀ ਕਰਦੇ ਆ ਇਹਨੂੰ ਪਾਈਪ ਨੂੰ। ਇਹ ਤਾਂ ਮੁਸ਼ਕਲ ਹੈ।
ਫਿਰ ਆਪਾਂ ਇਹਦਾ ਐਂ ਕਰੋ।
ਹਾਂ।
ਉਹ ਤਾਂ ਹੈ ਤਾਂ ਗੱਲ ਐ ਸੀ, ਜੇ ਤੇਰਾ ਚੜ੍ਹ ਜੇ ਨਾ ਇਹ ਜੋ ਔਖੇ ਦੁਖੀ ਜਾਊ ਉਂਗਲ।
ਚੜ੍ਹ ਤਾਂ ਜਾਂਦੀ, ਹੁਣ ਗੱਲ ਕਰ ਵੀ ਆਹੋ ਆ।
ਆ ਚੜ੍ਹ ਜੂਗੀ।
ਕਿਹੜੀ?
ਇਹ ਵੀ ਉਹੀ ਕੁਛ ਆ ਕਿ ਚੌੜੀ ਆ?
ਇਹ ਤਾਂ ਉਹੀ ਕੁਛ ਆ। ਇਹ ਤਾਂ ਉਹੀ ਕੁਛ ਹੈ। ਚੜ੍ਹਨਾ ਇਹਨੇ ਕਿਸੇ ਨੂੰ। ਹੁਣ ਇਹਨੂੰ ਦੇਖਦਾ ਚੜ੍ਹਾ ਕੇ ਜੇ ਚੜ੍ਹ ਜੇ।
ਚੜ੍ਹ ਤਾਂ ਜਾਊ। ਫਿਰ ਤਾਂ ਪਤਾਰ ਦਾ ਮੋਂਗਾ ਮਾਰ ਦਾਂਗੇ ਉੱਤੋਂ ਦੀ। ਚੜ੍ਹ ਜੂਗੀ ਉਹ। ਚੜ੍ਹਾ।
ਇਹ ਮੁਸ਼ਕਲ ਹੈ।
ਚੜ੍ਹ ਜੂ, ਚੜ੍ਹ ਜੂ, ਹਿੰਮਤ ਕਰ।
ਹਿੰਮਤ ਕਰਨ ਨੂੰ ਤਾਂ ਕਰਾਂਗੇ ਹੁਣ।
ਗਈ ਬਸ।
ਪਾਈਪ ਸਾਰੀ ਗਰਮ ਹੋਈ ਪਈ ਹੈ ਨਾ, ਥੱਲਿਓਂ ਮਗਰੋਂ ਵੀ।
ਚੜ੍ਹ ਗਈ।
ਹਾਂ।
ਚੜ੍ਹ ਗਈ।
ਚੜ੍ਹ ਤਾਂ ਗਈ, ਘੱਟ ਚੜ੍ਹੀ ਹੈ।
ਇਹਦੇ ਉੱਤੇ ਉਹ ਲਾ ਦਿੰਦੇ ਆ।
ਕੀ?
ਤਾਂਬੇ ਦੀ ਤਾਰ ਦਾ।
ਘੱਟ ਚੜ੍ਹੀ ਹੈ, ਚੜ੍ਹ ਤਾਂ ਗਈ।
ਚੜ੍ਹ ਜੂਗੀ।
ਹੋਰ ਗਰਮ ਕਰਕੇ ਫਿਰ ਇਹ ਬਾਹੇ 'ਚ ਫੇਰ ਲੈਂਦੇ ਆ ਇਹਨੂੰ।
ਤੁਸੀਂ ਬਾਹਾਂ ਕੋਲੇ ਕਰ ਲਓ ਨਾ ਇੱਥੇ।
ਬਾਹੇ ਨੂੰ ਕੀ ਹੁੰਦਾ, ਬਾਹਾਂ ਤਾਂ ਉੱਥੇ ਵੀ ਕਿਹੜਾ ਬਾਹਲੀ ਦੂਰ ਹੈ।
ਉਦੋਂ ਠੰਡੀ ਹੋ ਜਾਂਦੀ।
ਨਹੀਂ, ਨਹੀਂ, ਐ ਨਹੀਂ ਠੰਡੀ ਹੁੰਦੀ।
ਕੋਈ ਹੋਰ ਲੱਕੜ ਹੈ ਨਹੀਂ ਮਾੜੀ ਮੋਟੀ ਪਤਲੀ? ਖੜ ਜਾ ਓਏ, ਇੱਕ ਚੀਜ਼ ਹੋਰ ਆ ਮੇਰੇ ਕੋਲ, ਉਹ ਲਿਆਉਂਦੇ। ਆਹ ਗੁੱਲਾ ਜਿਹਾ ਫੇਰ ਕੇ ਦੇਖਦੇ ਅੱਜ।
ਹਾਂ, ਇਹ ਵੀ ਠੀਕ ਹੈ, ਲੈ ਜਮੀ ਲੋਟ ਆ, ਉਰੇ ਆ ਕੇ ਬਹਿ ਕੇ ਲਾ ਉਹ ਕਰ ਲੋ।
ਹੋਰ ਹੁਣ ਇਹਨੂੰ ਗਰਮ ਕਰ ਕਰਕੇ ਇਹਨੂੰ ਚੜਾ ਦਿੰਦੇ ਉੱਤੇ।
ਹੂੰ ਹੂੰ
ਇਹਨੂੰ ਫਿਰ ਖਿੱਚ ਕੇ ਮਗਰੋਂ ਫੇਰ ਚੜ ਜੂ ਉੱਤੇ ਇਹ।
ਹਾਂ,
ਐਂ ਦੇ ਯਾਰ ਦੇ ਵੀ ਨਿੱਕੇ ਨਿੱਕੇ ਕੰਮ 'ਚ ਨਾ ਆ ਦੇ ਤੱਤਾ ਹੀ ਬਾਹਲਾ ਹੋ ਗਿਆ ਕੰਮ।
ਇਹ ਨਿਕਲ ਜੂ ਵਿੱਚੋਂ।
ਇਹ ਤਾਂ ਨਿਕਲ ਜੂ, ਇਹਦੀ ਤਾਂ ਕੋਈ ਗੱਲ ਨਹੀਂ। ਇਹ ਉਹਦਾ ਜੰਮਾ ਚੜਨਾ ਨਹੀਂ ਉੱਤੇ ਇਹ। ਦੇਖਾਂ।
ਤਾਂ ਯਾਰ ਪਾਈਪ ਤੇ ਇਹਦੀ ਪਈ ਹੁਣ ਮਸ਼ੀਨ ਵਾਲੀ ਵੀ ਤਾਂ ਫਿਰ ਕੰਮ ਤੋੜ।
ਪਾਇਪ ਵਾਲੀ ਕਿੱਥੇ ਉਹ ਪਾਇਪ ਤੇ ਲਿਆਓ ਨਾ ਫਿਰ।
ਫਿਰ ਉਹ ਵੀ ਐਡੀ ਹੋਈ ਹੈਗੀ, ਉਹ ਤਾਂ ਛੋਟੀ ਆ ਪਾਈਪ, ਫਿਰ ਪਾਣੀ ਤਾਂ ਉਹੀ ਇੱਥੇ ਹੀ ਡੁੱਬ
ਪਾਇਪ ਤੇ ਪਾਇਪ ਚੜ ਜੂ।
ਚੜ ਗਿਆ ਓਏ।
ਨਾ।
ਹੈਂ,
ਚੜੀ ਨੀ। ਚੜੀ ਨੀ।
ਫੇਰ ਤਾਂ ਫੜ ਕੇ ਮਸ਼ੀਨ ਤਾਂ ਤੋਂ ਪਰੇ ਉਰੇ।
ਇਧਰ ਮੜਾ, ਇਧਰੋਂ ਧੱਕੀ ਮਸ਼ੀਨ ਨੂੰ। ਇਹ ਤਾਂ ਮੈਂ ਕਰ ਦੂੰ ਕੰਮ ਇਹਦਾ। ਹਾਂ, ਥੋੜੀ ਚੜੀ ਹੈ ਯਾਰ।
ਕੁਛ ਨੀ, ਇਹਦੇ ਉੱਤੋਂ ਦੀ ਆਪਾਂ ਉਹ ਕਰਦਾ ਨਾ ਤਾਰ ਦਾ ਉਹ ਬਲੇਟਾ
ਕੁਛ ਮਰਜ਼ੀ ਲੇਟੀ ਜਾਈਂ, ਚੜਨਾ ਇਹਨੇ।
ਚੜਨਾ ਨੀ।
ਖੜਨਾ ਨਹੀਂ, ਨਿਕਲ ਜੂਗੀ ਇਹ। ਵਿੱਚੋਂ ਨਾ ਪੱਟੀ ਜਾਵੇ ਕਿਤੇ। ਉਹ ਚੜ ਤਾਂ ਗਈ ਥੋੜੀ ਜਿਹੀ।
ਹਲਦੀ ਹੈ ਵਿੱਚੋਂ ਇਹ ਪਾਈਪ ਤਾਂ ਹਲਦੀ ਨੀ।
ਹਲਦੀ ਹੈ।
ਫਿਰ ਬਾਹਲਾ ਧੱਕਾ ਨਾ ਕਰੋ ਫਿਰ ਵਿੱਚੋਂ ਵੀ ਨਾ ਕਿਤੇ ਮੋਟਰ ਤੇ ਪਾਣੀ ਪਈ ਜਾਵੇ।
ਖੜ ਜਾ। ਮਾੜਾ ਜਿਹਾ ਉਹਦੇ ਤੇ ਤੱਤਾ ਕਰੇਂਗੇ ਲਿਆ ਕੇ ਗੈਸ ਨਾ। ਖੜ ਜਾ, ਖੜ ਜਾ, ਖੜ ਜਾ, ਇੱਕ ਮਿੰਟ ਖੜ ਜਾ, ਤਾਰ ਪਰੇ ਕਰ ਦੀ।
ਤਾਰ ਚੱਲ।
ਤਾਰ ਮੱਛੀ ਤਾਰ ਪਰ ਕੱਢੀ ਇਧਰੋਂ। ਮਾੜੇ ਸੇਕ ਨਾਲ ਚੜ ਜੂ ਹੁਣ ਤਾਂ ਇਹ। ਹੁਣ ਤਾਂ ਸੇਕ ਥੋੜਾ ਹੀ ਪਾ ਲੂ। ਖੜ ਜਾ, ਹੁਣ ਦੇਖਦੇ ਆ। ਕਰਕੇ ਤਾਂ ਦੇਉ ਤੁਹਾਡਾ ਕੰਮ। ਜਿਹੜੇ ਕੰਮ ਨੂੰ ਹੱਥ ਪਾ ਲਈਏ ਆਪਾਂ ਤੇਰੇ ਯਾਰ ਦੇਖ ਤਾਂ। ਹੂੰ ਲੈ ਬਾਹਲਾ ਜੇ ਤੈਨੂੰ ਉਹ ਨਹੀਂ ਕਰੂੰਗੀ ਹੈਲੋ, ਫੇਰ ਤਾਂ ਇਹ ਖੜਦੀ ਨਹੀਂ।
ਹਾਂ,
ਜੇ ਬਾਹਲਾ ਧੱਕਾ ਜਿਹਾ ਕਰੂੰਗੀ ਨਾ।
ਧੱਕਾ ਤਾਂ ਕੀ ਕਰਨਾ, ਕਿ ਟੇਢੀ ਕਰਕੇ ਖੜਾਉਣੀ ਆ ਬਸ।
ਇੰਨੀ ਕੁ ਚੜ ਗਈ ਦੇਖੀ, ਇੰਨੀ ਕੁ ਚੜੀ ਹੈ ਤਾਂ ਯਾਰ, ਅੱਧੀ ਕੁ ਇੰਚ,
ਪਰੇ ਹਟਿਓ, ਪਰੇ ਹੋਏ ਮਾੜਾ ਜਿਹਾ।
ਅੱਧੀ ਕੁ ਇੰਚ ਚੜੀ ਹੈ ਦੇਖੀ,
ਚਲੋ ਤੁਸੀਂ ਆਏ ਕਰੋ।
ਅੱਧੀ ਕੁ ਇੰਚ ਚੜੀ ਹੈ ਤਾਂ। ਹੱਥ ਵੀ ਕਾਲੇ ਕਰ ਲਏ। ਅੱਗ ਬੁਝਾ ਦੇ।
ਅੱਗ ਤੋਂ ਬਚਾ।
ਅੱਗ ਬੁਝਾ ਦੇ। ਕੰਦ ਦਈਏ ਸਾਰਾ। ਦੇਖਿਆ ਨਹੀਂ ਚੜੀ ਬਹੁਤ ਹੈ।
ਹੈ।
ਬਹੁਤ ਹੈ ਨਹੀਂ ਚੜੀ ਇਹ।
ਦੇਖਦੇ ਆ ਹੁਣ ਜੇ ਹਲਿਆਏ ਤਾਂ ਇੱਧਰ ਟੇਢੀ ਲਾਵਾਂਗੇ।
ਹਾਲੇ ਤਾਂ ਫਿਰ ਪਾਣੀ ਪਾ ਤੇ ਨਾ ਖੈਰ ਪਾਣੀ ਨਾ ਪਾਈ।
ਹੂੰ।
ਫਿਰ ਇਹ ਹੋ ਜੂ, ਤਾਂ ਮਾਸ ਵੀ ਪੱਟਿਆ ਗਿਆ ਯਾਰ, ਹੱਥ ਤੋਂ ਮਾਸ ਪੱਟਿਆ ਗਿਆ ਇੱਥੋਂ ਹੁਣ ਇਹਦੇ। ਚਲੋ ਚਲੋ, ਠੀਕ ਹੈ ਜੀ, ਕਰਤਾ ਕੰਮ ਆਪਾਂ ਬੁੜੀਆਂ ਦਾ। ਓਕੇ।